ਕਹਿੰਦੇ ਜੀ ਜ਼ਮੀਨ ਲਓ ਦਿਓ ਤੇ ਕਿੰਨਾ ਦੇਵਾਂਗੇ ਤੁਹਾਨੂੰ ਕਿੱਲੇ ਮਗਰ ਹਜ਼ਾਰ ਗਜ ਤਾਂ ਤੁਹਾਨੂੰ ਇੱਕ ਵਿੱਘਾ ਸਮਝ ਲਓ ਕਿ ਤੁਹਾਨੂੰ ਰਿਹਾਇਸ਼ੀ ਥਾਂ ਦੇਵਾਂਗੇ, ਦੋ ਸੌ ਮਤਲਬ ਸਵਾ ਸੌ ਸਵਾ ਵਿੱਘਾ ਜ਼ਮੀਨ ਕਿੱਲਾ ਲੈ ਕੇ। ਹੁਣ ਇਦੋਂ ਵੱਡੀ ਠੱਗੀ ਕੀ ਹੋ ਸਕਦੀ ਹੈ ਕਿਸਾਨ ਦੇ ਨਾਲ? ਤੇ ਨਾਲੇ ਉਹ ਕਿਸਾਨ ਦੇ ਪਲਾਟਾਂ ਦਾ ਕੀ ਕਰਨਾ, ਜਿਹੜੀ ਮਹਿੰਗੀ ਜ਼ਮੀਨ ਹੈ ਸ਼ਹਿਰਾਂ ਦੇ ਨੇੜੇ ਨੇੜੇ, ਇਹਨਾਂ ਨੂੰ ਸੀ ਵੀ ਉਹ ਸਾਰੀ ਤੇ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਕਬਜ਼ਾ ਕਰ ਲਈਏ, ਕਿਵੇਂ ਪੈਸੇ ਕਮਾ ਲਈਏ। ਇਹ ਸਾਰਾ ਕੁਝ ਜਿਹੜੀ ਸੋਚ ਬਣ ਗਈ ਹੈ। ਜਿਹੜੇ ਬਾਹਰ ਦੇ ਨੇ ਉਹਨਾਂ ਨੇ ਕੋਈ ਆਪਣੇ ਨਾਲ ਸਰੋਕਾਰ ਨਹੀਂ, ਉਹਨਾਂ ਦਾ ਚਿਹਰਾ ਹੌਲੀ ਹੌਲੀ ਬੇਨਕਾਬ ਤੁਹਾਡੇ ਸਾਹਮਣੇ ਹੋ ਹੀ ਗਿਆ। ਹੁਣ ਕੋਈ ਲੁਕੀ ਛਿਪੀ ਤਾਂ ਗੱਲ ਰਹੀ ਨਹੀਂ, ਗੱਲਾਂ ਚਾਹੇ ਜਿੰਨੀਆਂ ਮਰਜ਼ੀ ਕਰੀ ਜਾਣ, ਪਰ ਇਹਨਾਂ ਦਾ ਨਾ ਪੰਜਾਬ ਦੇ ਨਾਲ ਨਾ ਪੰਜਾਬ ਦੇ ਲੋਕਾਂ ਦੇ ਨਾਲ ਕੋਈ ਸਰੋਕਾਰ ਹੈ, ਨਾ ਹੀ ਤੁਹਾਡਾ ਇਹ ਕੋਈ ਦੁੱਖ ਦਰਦ ਸਮਝਦੇ ਨੇ, ਨਾ ਹੀ ਕੋਈ ਤੁਹਾਡੇ ਮਸਲੇ ਹੱਲ ਕਰਨਾ ਚਾਹੁੰਦੇ ਨੇ। ਇਹ ਸਿਰਫ ਆਪਣੀ ਸਿਆਸੀ ਰੋਟੀਆਂ ਸੇਕਣ ਵਾਸਤੇ ਇਹਨਾਂ ਦਾ ਨਿਸ਼ਾਨਾ ਸੀ ਕਿ ਪੰਜਾਬ ਦੇ ਰਾਹੀਂ ਅਸੀਂ ਹੌਲੀ ਕਬਜ਼ਾ ਕਰ ਲਾਂਗੇ ਆਪਣੀ ਪੰਜਾਬ ਦੀ, ਆਪਣੀ ਪੰਥਕ ਤੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ। ਤੇ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਜੋ ਸਹਿਯੋਗ ਸੰਗਤ ਨੇ ਦਿੱਤਾ ਹੈ, ਜੋ ਲੋਕਾਂ ਦੀਆਂ ਭਾਵਨਾ ਆਪਣੇ ਹੱਥ ਦਾ ਸ਼ੁਰੂਆਤ ਹੈ। ਮੈਂ ਸਮਝਦਾ ਇੱਕ ਵਾਰੀ ਆਪਾਂ ਜਥੇਬੰਦੀ ਦੀ ਚੋਣ ਕਰਨ ਤੋਂ ਬਾਅਦ ਤੁਰ ਪਏ, ਤੁਸੀਂ ਦੇਖਿਓ ਕਿਵੇਂ ਲੋਕ ਦੁਬਾਰੇ ਉਮੜ ਕੇ ਆਉਣਗੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਇਹ ਜਿਹੜੀਆਂ ਗੱਲਾਂ ਤੁਹਾਡੇ ਸਾਹਮਣੇ ਆਉਣੀਆਂ ਨੇ। ਸੋ ਇਹ ਅੱਜ ਆਪਣਾ ਇਤਿਹਾਸਕ ਇਕੱਠ ਹੈ, ਤੁਸੀਂ ਡੈਲੀਗੇਟਾਂ ਦੀ ਚੋਣ ਕਰਨੀ ਹੈ ਤੇ ਭਰਤੀ ਮੁਤਾਬਕ ਹੋਣੀ ਹੈ, ਕਿਉਂਕਿ ਜਿਨ੍ਹਾਂ ਨੇ ਵੱਧ ਡੈਲੀਗੇਟ ਜਿਹੜੀ ਭਰਤੀ ਕੀਤੇ, ਵੱਧ ਕਾਪੀਆਂ ਭਰੀਆਂ, ਉਹਦੇ ਮੁਤਾਬਕ ਹੀ ਜਿਹੜਾ ਸਾਰਾ ਜਿਹੜੇ ਆਮ ਜੋ ਲੋਕਤੰਤਰ ਦੀ ਦੇ ਨਿਯਮ ਨੇ ਵੀ ਉਹਦੇ ਮੁਤਾਬਕ ਹੀ ਸਾਰਾ ਇਹ ਜਿਹੜੀ ਹੈ। ਬਾਕੀ ਝੁੰਦਾ ਸਾਹਿਬ ਤੁਹਾਨੂੰ ਦੱਸਣਗੇ ਵੀ ਕਿਵੇਂ ਕਿਵੇਂ ਜਿਹੜੀ ਹੈ ਇਹ ਚੋਣ ਹੋਣੀ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ ਸਾਰੇ ਜਿੱਥੇ ਜਿੱਥੇ ਵੀ ਚੋਣ ਹੋਈ ਹੈ ਸਭ ਸੰਮਤੀ ਦੇ ਨਾਲ ਹੋਈ ਹੈ। ਪੂਰਾ ਸੰਗਰੂਰ ਜ਼ਿਲ੍ਹਾ, ਮਲੇਰਕੋਟਲੇ ਦੇ ਵਿੱਚ ਇਹ ਦੋਹੇ ਜ਼ਿਲ੍ਹਿਆਂ ਦਾ ਮੈਂ ਵੀ ਗਿਆ, ਮੈਂ ਕਿਤੇ ਨਹੀਂ ਦੇਖਿਆ ਵੀ ਕੋਈ ਪਰ ਜਿੱਥੇ ਮਾੜੀ ਮੋਟੀ ਕੋਈ ਅਸੀਂ ਸਾਰੇ ਨੇ ਆਪਸ ਬਹਿ ਕੇ ਸਾਰੀ ਸਹਿਮਤੀ ਦੇ ਨਾਲ ਕੋਈ ਨਹੀਂ ਕਿਤੇ ਵੱਧ ਘੱਟ ਕਿਸੇ ਤੇ ਕੋਈ ਵੱਧ ਪੈ ਗਿਆ ਘੱਟ ਪੈ ਗਿਆ, ਉਹਨੂੰ ਛੱਡ ਕੇ ਵੀ ਨਹੀਂ ਆਪਾਂ ਇੱਕ ਇੱਕ ਸੁਰਤਾ ਤੇ ਇਤਫਾਕ, ਇਹ ਦੋ ਚੀਜ਼ਾਂ ਨੂੰ ਜਿਹੜਾ ਆਪਾਂ ਪਹਿਲ ਦੇਣੀ ਹੈ, ਤਾਂ ਹੀ ਜਿਹੜੀ ਹੈ ਜਿਹੜੀ ਆਪਣਾ ਜੋ ਕਾਰਜ ਜਿਸ ਵਾਸਤੇ ਤੁਰੇ ਆ ਇਹਦੇ ਵਿੱਚ ਆਪਾਂ ਸਫਲ ਹੋ ਸਕਦੇ ਹਾਂ। ਅੱਜ ਲੋਕਾਂ ਦੀਆਂ ਨਿਗਾਹ ਆਪਣੇ ਤੇ ਲੱਗੀਆਂ ਨੇ, ਲੋਕ ਦੇਖ ਰਹੇ ਨੇ ਵੀ ਇਹ ਕੀ ਕਰਦੇ ਨੇ। ਤੇ ਜੇ ਆਪਾਂ ਜਿਹੜਾ ਇਸੇ ਤਰ੍ਹਾਂ ਆਪਦਾ ਆਪਸ ਵਿੱਚ ਇਕੱਠ ਤੇ ਪਿਆਰ ਸਤਿਕਾਰ ਬਣਿਆ ਰਿਹਾ ਤਾਂ ਮੈਂ ਉਹ ਦਿਨ ਦੂਰ ਨਹੀਂ ਕਿ ਦੁਬਾਰੇ ਪੰਜਾਬ ਦੇ ਵਿੱਚ ਤੁਹਾਡਾ ਰਾਜ ਵੀ ਹੋਏਗਾ ਅਤੇ ਪੰਜਾਬ ਦੇ ਜਿਹੜੇ ਮਸਲੇ ਨੇ, ਸਿੱਖਾਂ ਦੇ ਮਸਲੇ ਨੇ, ਉਹਨਾਂ ਨੂੰ ਕੋਈ ਸੁਚੱਜੇ ਢੰਗ ਦੇ ਨਾਲ ਉਹਦੀ ਪੈਰ ਪੈਰਵਾਈ ਕਰਨ ਵਾਲੇ ਲਈ ਜਿਹੜਾ ਪੰਜਾਬ ਨੂੰ ਜਿਹੜੀ ਹੈ ਇੱਕ ਲੀਡਰਸ਼ਿਪ ਦੀ ਅਗਵਾਈ ਮਿਲੇਗੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਧੰਨਵਾਦ ਕਰਦਾ ਕਿ ਤੁਸੀਂ ਮਿਹਨਤ ਕਰਕੇ ਘਰ ਘਰ ਜਾ ਕੇ ਜਿਹੜੀਆਂ ਇਹ ਕਾਪੀਆਂ ਭਰੀਆਂ, ਕਿਉਂਕਿ ਦੂਜੇ ਜਿਹੜੀ ਅਕਾਲੀ ਦਲ ਬਾਦਲ ਵੱਲੋਂ ਜੋ ਭਰੀਆਂ ਗਈਆਂ, ਉਹ ਤਾਂ ਪਰਚੀਆਂ ਫੜਾਤੀਆਂ, ਘਰੇ ਬਹਿ ਕੇ ਸਾਰਿਆਂ ਨੇ ਭਰ ਕੇ ਦੇਤੀ ਤੇ ਕੋਈ ਕਿਤੇ ਗਿਆ ਨਹੀਂ, ਕਿਸੇ ਨੇ ਕਿਸੇ ਨੂੰ ਪੁੱਛਿਆ ਨਹੀਂ। ਆਪਣੇ ਤਾਂ ਇੱਕ ਇੱਕ ਵੋਟਰ ਦਾ ਆਧਾਰ ਕਾਰਡ ਦਾ ਨੰਬਰ ਪਾ ਕੇ, ਫੋਨ ਨੰਬਰ ਪਾ ਕੇ ਸਾਰੀ ਇਹ ਜਿਹੜੀ ਹੈ ਪ੍ਰਕਿਰਿਆ ਮੁਕੰਮਲ ਹੋਈ ਹੈ। ਬੜੇ ਪਾਰਦਰਸ਼ੀ ਢੰਗ ਦੇ ਨਾਲ, ਤੁਹਾਡੀ ਮਿਹਨਤ ਨਾਲ, ਤੁਹਾਡੇ ਜਜ਼ਬੇ ਦੇ ਨਾਲ ਇਹ ਸਾਰਾ ਮੁਕੰਮਲ ਹੋਇਆ। ਜਿੱਥੇ ਤੁਹਾਡਾ ਧੰਨਵਾਦ ਕਰਦਾ, ਉੱਥੇ ਨਾਲ ਹੀ ਪੰਜ ਮੈਂਬਰੀ ਕਮੇਟੀ ਦਾ ਵੀ ਵਿਸ਼ੇਸ਼ ਤੌਰ ਤੇ, ਜਿਨ੍ਹਾਂ ਨੇ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਉਹਨੂੰ ਇਨ ਬਿਨ ਲਾਗੂ ਕਰਨ ਵਾਸਤੇ ਆਪਦਾ ਹਰ ਯਤਨ ਇਹਨਾਂ ਨੇ ਕੀਤਾ ਹੈ। ਅੱਜ ਝੁੰਦਾ ਸਾਹਿਬ ਉਹਦੀ ਨੁਮਾਇੰਦਗੀ ਕਰਨ ਵਾਸਤੇ ਆਏ ਨੇ, ਇਹਨਾਂ ਨੂੰ ਦਾ ਮੈਂ ਧੰਨਵਾਦ ਕਰਦਾ। ਇਹਨਾਂ ਤੋਂ ਇੰਨੀ ਸ਼ਬਦਾਂ ਦੇ ਨਾਲ ਫੇਰ ਸਾਰੀ ਸੰਗਤ ਦਾ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਾਫੀ ਚਾਹੁੰਦਾ, ਰਹਿ ਗਿਆ ਸੀ ਵੀ ਵੀਹ ਤਰੀਕ ਨੂੰ ਜਿਹੜਾ ਸੰਤ ਲੌਂਗੋਵਾਲ ਜੀ ਦੀ ਜੋ ਸਾਲਾਨਾ ਬਰਸੀ ਹੁੰਦੀ ਹੈ, ਉਹ ਆਪਾਂ ਮਨਾਉਣੀ ਹੈ। ਸੋ ਵੱਧ ਤੋਂ ਵੱਧ ਸੰਗਤ ਨੇ, ਕਿਉਂਕਿ ਗਿਆਰਾਂ ਤਰੀਕ ਨੂੰ ਆਪਣੇ ਪ੍ਰਧਾਨ ਦੀ ਚੋਣ ਹੋਣੀ ਹੈ, ਉਸ ਤੋਂ ਬਾਅਦ ਪਹਿਲਾ ਪ੍ਰੋਗਰਾਮ ਆਪਣੇ ਜ਼ਿਲ੍ਹੇ ਦਾ ਹੀ ਆ ਰਿਹਾ। ਸੋ ਸਾਰਿਆਂ ਦੀ ਨਿਗਾਹ ਆਪਣੇ ਇਲਾਕੇ ਤੇ ਹੋਣੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਹ ਤਰੀਕ ਨੂੰ ਵੀ ਵੱਧ ਤੋਂ ਵੱਧ ਸੰਗਤ ਨੇ ਉੱਥੇ ਪਹੁੰਚਣਾ ਹੈ, ਕਿਉਂਕਿ ਉਹ ਜਿਹੜਾ ਨਾ ਇੱਕ ਇੰਗਲਿਸ਼ ਕਹਾਵਤ ਹੈ, "First impression is the last impression." ਜਿਹੜਾ ਪਹਿਲਾ ਅਸਰ ਆਪਾਂ ਛੱਡ ਜਾਂਗੇ, ਉਹ ਹਮੇਸ਼ਾ ਜਿਹੜਾ ਨਾਲ ਹੋਊਗਾ। ਪੂਰੇ ਪੰਜਾਬ ਦੇ ਵਿੱਚ ਉਹ ਚੀਜ਼ ਦਾ ਅਸਰ ਜਾਣਾ ਹੈ। ਸੋ ਆਪਾਂ ਸਾਰਿਆਂ ਨੇ ਉਹਦੇ ਵਿੱਚ ਵੀ ਖੁਦ ਤਾਂ ਆਉਣਾ ਹੀ ਆਉਣਾ ਹੈ, ਸੰਗਤ ਨੂੰ ਵੀ ਵੱਡੀ ਗਿਣਤੀ ਵਿੱਚ ਉਹਦੇ ਪ੍ਰੋਗਰਾਮ ਦੇ ਉੱਤੇ ਲੈ ਕੇ ਆਉਣਾ, ਇਹ ਤੁਹਾਨੂੰ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।